ਹੌਸਲਾ ਕੀਤਾ ਏ ਸੱਚੀ ਗੱਲ ਕਹਿਣ ਦਾ, ਹੌਸਲਾ ਕੀਤਾ ਏ ਸੱਚੀ ਗੱਲ ਕਹਿਣ ਦਾ। ਆ ਗਿਆ ਏ ਵੇਲਾ ਲੋਕੋ ਹੱਕ ਲੈਣ ਦਾ, ਆ ਗਿਆ ਏ ਵੇਲਾ ਲੋਕੋ ਹੱਕ ਲੈਣ ਦਾ। ਓ ਪਿੰਡ ਵਿੱਚ ਰਹਿ ਕੇ ਇੱਜ਼ਤ ਕਮਾਈ ਦੀ, ਪਿੰਡ ਵਿੱਚ ਰਹਿ ਕੇ ਇੱਜ਼ਤ ਕਮਾਈ ਦੀ। ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ ਓ ਲੋਕੋ, ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ। ਉਹ ਧਰਮਾਂ 'ਚ ਵੜ ਕੇ ਨਹੀਂ ਪੰਚ ਚੁਣੀਦਾ, ਧਰਮਾਂ 'ਚ ਵੜ ਕੇ ਨਹੀਂ ਪੰਚ ਚੁਣੀਦਾ। ਖਹਿਬਾਜ਼ੀ 'ਚ ਨਹੀਂ ਸਰਪੰਚ ਚੁਣੀਦਾ, ਖਹਿਬਾਜ਼ੀ 'ਚ ਨਹੀਂ ਸਰਪੰਚ ਚੁਣੀਦਾ। ਮਾਰ ਕੇ ਜ਼ਮੀਰ ਅਣਖ ਨੀ ਵਿਖਾਈ ਦੀ, ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ ਓ ਲੋਕੋ, ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ। ਉਹ ਪੱਕਾ ਹੋਵੇ ਜੇ ਇਰਾਦਾ ਤਾਈਓ ਚੋਣ ਲੜੀਏ, ਵੋਟਾਂ ਭੰਨਣ ਲਈ ਨਾ ਵਿੱਚ ਜਾ ਕੇ ਖੜੀਏ। ਸਾਕਿਆਂ 'ਚ ਫੁੱਟ ਕਦੇ ਨਹੀਂ ਪਵਾਈ ਦੀ, ਸਾਕਿਆਂ 'ਚ ਫੁੱਟ ਕਦੇ ਨਹੀਂ ਪਵਾਈ ਦੀ। ਨਸ਼ਿਆਂ ਦੇ ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ ਓ ਲੋਕੋ, ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ। ਉਹ ਤਕੜੇ ਦੇ ਪਿੱਛੇ ਨਹੀਂ ਉਹ ਮਾੜਾ ਛੱਡੀਦਾ, ਇੰਤਜ਼ਾਰ ਕਰੀਏ ਨਾ ਕਾਰ ਗੱਡੀ ਦਾ। ਤਕੜੇ ਦੇ ਪਿੱਛੇ ਨਹੀਂ ਉਹ ਮਾੜਾ ਛੱਡੀਦਾ, ਇੰਤਜ਼ਾਰ ਕਰੀਏ ਨਾ ਕਾਰ ਗੱਡੀ ਦਾ। ਹੱਕਾਂ ਨੂੰ ਪਛਾਣ ਗੱਲ ਸਿਰੇ ਲਾਈ ਦੀ, ਹੱਕਾਂ ਨੂੰ ਪਛਾਣ ਗੱਲ ਸਿਰੇ ਲਾਈ ਦੀ। ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ ਓ ਲੋਕੋ, ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ। ਉਹ ਦਿਖਾਵੇ ਲਈ ਕਦੇ ਨਹੀਂ ਟਾਈਮ ਪਾਸ ਕਰੀਦਾ, ਦਿਖਾਵੇ ਲਈ ਨਹੀਂ ਕਦੇ ਟਾਈਮ ਪਾਸ ਕਰੀਦਾ। ਨੇਕੀ ਨਾਲ ਪਿੰਡ ਦਾ ਵਿਕਾਸ ਕਰੀਦਾ, ਨੇਕੀ ਨਾਲ ਪਿੰਡ ਦਾ ਵਿਕਾਸ ਕਰੀਦਾ। ਸ਼ਾਮ ਕਰੀਏ ਸਿਫਤ ਪਿੰਡ ਦੀ ਚੜ੍ਹਾਈ ਦੀ, ਸ਼ਾਮ ਕਰੀਏ ਸਿਫਤ ਪਿੰਡ ਦੀ ਚੜ੍ਹਾਈ ਦੀ। ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ ਓ ਲੋਕੋ, ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ।